ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਸ਼੍ਰੋਮਣੀ ਕੈਦਲ ਦੇ ਵਰਕਰ ਸਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਮੈਂ ਤਾਂ ਹੈਰਾਨ ਐ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ ਕਹਿੰਦੇ ਪੰਥ ਦਾ ਮਸਲਾ ਕਲ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ ਯਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਨ ਪਾਰਟੀ ਭਾਰਤੀ ਜਨਤਾ ਪਾਰਟੀ ਪੰਥ ਦੇ ਨਾਲ ਜਿਹਨਾਂ ਨੇ ਧਰੋ ਕਮਾਇਆ ਤੇ ਜਿਹੜੀ ਪੂਰੀ ਵੈਰਬਿੱਟੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ ਉਹਨਾਂ ਦੇ ਨਾਲ ਤੁਸੀਂ ਸਾਂਝ ਕਰ ਲਈ ਜ਼ੋਰ ਪਾਉਂਦੇ ਸੀ ਰੋਲਾ ਸ਼੍ਰੋਮਣੀ ਕਾਲ ਦੇ ਪ੍ਰਦਰਸ਼ਦਾ ਸਪੀਸ਼ੀਅਲ ਬਾਦਲੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ ਚ ਨੰਗਾ ਅੱਜ ਉਹਨਾਂ ਦੇ ਸਪான்ਸਰ ਪ੍ਰੋਗਰਾਮ ਤੋਂ ਤੁਸੀਂ ਇਕੱਲੇ ਦਲ ਬਚਾਉਣਾਗੇ ਇਹ ਜਿਹੜੇ ਇੱਕ ਦੋਗਲਾ ਚਿਹਰਾ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕਾਲੇ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਅਹੁਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਾਉਂਦੇ ਆ ਤੇ ਰਹੇ ਤੇ ਅੱਜ ਕਹਿੰਦੇ ਉਹ ਕਿ ਪਾਰਟੀ ਜਾਵੇ ਠੱਠੇ ਖੂ ਦੇ ਵਿੱਚ ਤੇ ਅਸੀਂ ਨਕਲੀ ਅਕਾਲੀ ਦਲ ਬਣਾ ਕੇ ਨਕਲੀ ਉਹ ਜੋ ਝੂਠੀ ਜੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪான்ਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬੜਾਉਣ ਨੂੰ ਦੂਜਾ ਕਹਿ ਰਹੀ ਹੈ ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਉਹਨਾਂ ਕਈ ਅੱਗੋਂ ਦੇ ਦਿੱਤੇ ਹੋਏ ਇਸਦਾ ਹਾਰਦੀ ਲੋੜ ਹੈਗੀ ਆ ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਤ ਟੋਕੇ ਬਣ ਕੇ ਇਹ ਲੋਕ ਨਮਾ ਅਕਾਲੀ ਦਲ ਬਣਾਉਣਾ ਆਏ ਨੇ ਤੇ ਅਕਾਲੀ ਦਲ ਨੂੰ ਜ਼ੋਰ ਕਰਨਾ ਇਹ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ। ਵੱਡਾ ਇੱਕ ਸੀਨੀਅਰ ਵਕੀਲ ਹੈ ਮੈਂ ਨਾਂ ਲੈਂਦਾ ਉਹਨੇ ਕਮੈਂਟ ਕੀਤਾ। ਇਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਤ ਟੋਕਾ ਬਣ ਕੇ ਆਏ ਨੇ ਭਾਜਪਾ ਦਾ ਦਿੱਲੀ ਦਾ ਅਕਾਲੀ ਦਲ ਨੂੰ ਢਾਹ ਲਾਉਣ ਲਈ ਤਾਂ ਇਹ ਬਹੁਤ ਖਤਰਨਾਕ ਹੈ। ਕਿਉਂਕਿ ਅਕਾਲੀ ਦਲ ਜਿਹੜੀ ਉਹ ਸਿਧਾਂਤਕ ਪਾਰਟੀ ਆ ਸਰਦਾਰ ਸੁਖਬੀ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ ਉਹਨੇ ਇੱਕ ਠੋਕ ਕੇ ਕਿਹਾ ਪਮਾਏ ਯਾਰ ਸਿੱਤਾ ਜਿੱਤੀਏ ਨਾ ਜਿੱਤੀਏ ਪਮਾ ਕੋ ਬੜੇ ਨਾਮ ਬਣੇ ਪਰ 104 ਸਾਲ ਪੁਰਾਣੀ ਪਾਰਟੀ ਆ ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪੜਨਾ ਤੇ ਮੈਂ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਥ ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ ਅੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਨਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਂਗੇ ਇੱਕ ਠੋਕ ਕੇ ਲੜਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਿਆਂ ਦਾ ਸਾਰਾ ਜਗ੍ਹਾ ਜਾਗਰ ਕਰਾਂਗੇ ਸਾਰੀ ਸੰਗਤ ਜਾਣਦੀ ਵੀ ਆ ਰਹਿੰਦੀ ਖੁੰਦੀ ਕਦਰ ਆਉਣ ਵਾਲੇ ਦਿਨਾਂ 'ਚ ਕੱਢ ਦੇਾਂਗੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸੰਘ ਦੀ ਲੜਾਈ ਲੜਾਂਗੇ ਅਸੀਂ ਦਿੱਲੀ ਅੱਗੇ ਨਹੀਂ ਝੁਕਾਂਗੇ ਜਿਨ੍ਹਾਂ ਨੇ ਝੁਕਣਾ ਉਹ ਝੁਕ ਜਾਣ ਇਹ ਸੰਗਤਤ ਦੇ ਵਿੱਚ ਉਹਨਾਂ ਫੈਸਲਾ ਕਰੇ ਤਾਣੇ ਮਾਰੋ ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਨੇ ਪੈਣਾ ਤੇ ਦਿੱਲੀ ਦੇ ਅੱਗੇ ਇੱਕ ਤਾਣ ਕੇ ਕਿਨੇ ਖੜਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ